ਬਹੁਤ ਹੀ ਪਰਮ ਤੇ ਸਤਿਕਾਰਯੋਗ ਮਨੀਸ਼ਾ ਪਵਾਰ ਜੀ, ਜੇ ਐਕਸ ਐਮਐਲਏ ਨੇ ਜੋਧਪੁਰ ਤੋਂ, ਗਹਿਲੋਤ ਸਾਹਿਬ ਦੇ ਨਜ਼ਦੀਕੀ ਨੇ, ਜਿਨ੍ਹਾਂ ਨੇ 2017 ਦੇ ਵਿੱਚ ਪੰਜਾਬ ਦੀ ਸਰਕਾਰ ਬਣਾਈ ਹੈ। ਗਹਿਲੋਤ ਜੀ ਤੇ ਹਰੀਸ਼ ਚੌਧਰੀ ਜੀ ਦੋ ਬੰਦੇ ਨੇ ਰਾਜਸਥਾਨ ਦੇ, ਜਿਨ੍ਹਾਂ ਨੇ ਪੰਜਾਬ ਦੀ ਸਰਕਾਰ ਬਣਾਉਣ ਦੇ ਵਿੱਚ ਬਹੁਤ ਵੱਡਾ ਰੋਲ ਹੈ, ਜਿਨ੍ਹਾਂ ਦੀ ਸੱਚੀ ਬਾਂਹ ਅੱਜ ਸਾਡੇ ਉਹਨਾਂ ਦੇ ਸ਼ਹਿਰ ਤੋਂ ਮਨੀਸ਼ਾ ਜੀ ਸਾਡੇ ਸਾਹਮਣੇ ਬੈਠੇ ਆ। ਮੈਂ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ। ਸਾਡੇ ਬਹੁਤ ਹੀ ਸਤਿਕਾਰਯੋਗ ਸਾਧੂ ਸਿੰਘ ਧਰਮਸੋਤ, ਜਿਹੜੇ ਦਲੇਰੀ ਦੇ ਨਾਲ ਕੰਮ ਕਰਦੇ ਨੇ। ਮੈਡਮ, ਮੈਂ ਅੱਜ ਵੀ ਕਹੂੰਗਾ, ਜੇ ਜ਼ਿਲ੍ਹੇ ਦੀ ਪ੍ਰਧਾਨਗੀ ਦੇ ਲਾਇਕ ਆ ਸਾਡਾ ਅੱਜ, ਤਾਂ ਧਰਮ ਸਿੰਘ ਸੋਤ ਨੂੰ ਬਣਾ ਦਿਓ। ਜੇ ਜ਼ਿਲ੍ਹਾ ਚਲਾਣਾ ਕਿਸੇ ਦੇ ਵੱਸ ਦਾ ਕੰਮ ਨਹੀਂ। ਰਣਜੀਤ ਸਿੰਘ ਛੱਡ ਗਿਆ ਸਾਨੂੰ, ਚਲਾ ਗਿਆ ਅਮਲੋਹ, ਫਤਿਹਗੜ੍ਹ ਚਲਾ ਗਿਆ। ਮੇਰਾ ਕਹਿਣ ਦਾ ਭਾਵ, चलो, मैडम का ठीक है, मैं तो एक बात करता हूँ मैडम, हमारे को किसी चीज की लोड़ नहीं, हम आपके साथ हैं। जिसको मर्जी बना दो, हमारे से कोई बंदा फर्क नहीं करेगा। हम फार्म नहीं भरेंगे, बिल्कुल नहीं भरेंगे फार्म। क्यों? यहाँ चोर बैठे हैं सारे, चोरों में हमने नहीं जाना, इसलिए हम फार्म नहीं भरेंगे। जिसको मर्जी बना दो, हम आपके साथ। ਹੱਥ ਖੜੇ ਕਰਕੇ ਮੈਨੂੰ ਵਿਸ਼ਵਾਸ ਹੋਵੇ, ਜਿਹਨੂੰ ਮਰਜ਼ੀ ਬਣਾ ਦਿਓ। ਕਾਂਗਰਸ ਪਾਰਟੀ, rahul Gandhi, Sonia Gandhi, Priyanka Gandhi, ਖੜਗੇ ਸਾਹਿਬ, ਮਨੀਸ਼ਾ ਪਵਾਰ। ਧੰਨਵਾਦ, ਜੈ ਹਿੰਦ।
आपको लगा है?
मैं केवल और केवल संगठन को लेकर आई हूँ। आदरणीय rahul Gandhi जी द्वारा एक बहुत महत्वपूर्ण आयोजन की शुरुआत हुई है, संगठन सृजन अभियान, जो पहले भी कई स्टेटों में सफलतापूर्वक हो चुका है। हम गुजरात की बात करें, हम मध्य प्रदेश की बात करें, महाराष्ट्र की बात करें, हरियाणा की बात करें, और अब सभी ऑब्जर्वर को पंजाब लगाया गया है और मुझे उसके तहत पटियाला लगाया गया है। बहुत मजबूत स्थिति है पटियाला में कांग्रेस की। देखिए, हर एक विधानसभा में, चाहे वो गन्नौर हो, चाहे वो सन्नौर हो, चाहे सतराना हो, चाहे नाभा हो, कोई भी विधानसभा हो, हर एक ब्लॉक मंडल तक, बूथ तक पदाधिकारियों से बात की है। सभी यही चाहते हैं कांग्रेस आए, कांग्रेस मजबूत है। और इन सबकी बातों को सुनकर मैं rahul जी तक इनके मन की बात, मैसेज को पहुंचाऊंगी और rahul जी को ये निर्णय करना है कि किस तरीके से संगठन में परिवर्तन हो।
ਪ੍ਰਧਾਨ ਨੇ, ਕਾਰਜਕਾਰੀ ਪ੍ਰਧਾਨ ਅਸੀਂ ਲਾਏ ਆ। ਇੱਕ ਦੋ ਮਾੜੇ ਹੈਗੇ ਸੀ, ਪੰਜ ਚਾਰ ਬੰਦੇ ਅਸੀਂ ਕੱਢ ਕੇ ਬਾਹਰ ਮਾਰੇ। ਚੰਗੇ ਚੰਗੇ ਬੰਦੇ ਅਸੀਂ ਰੱਖੇ ਹੋਏ ਆ। ਜਿਹੜੇ ਜਿੱਥੇ ਸਾਨੂੰ ਦਿਖਦਾ ਸੀ ਵੀ ਇਹ ਬੰਦੇ ਸਹੀ ਕੰਮ ਨਹੀਂ ਕਰ ਰਹੇ, ਉਹਨਾਂ ਦੀ ਥਾਂ ਅਸੀਂ ਚੇਂਜ ਕਰਦੇ। ਅਸੀਂ ਆਪਣਾ ਸੰਗਠਨ ਆਪ ਬਣਾ ਰਹੇ ਹਾਂ, ਸਾਨੂੰ ਪਾਰਟੀ ਪੂਲਟੀ ਤੋਂ ਅਸੀਂ ਕੁਝ ਨਹੀਂ ਲੈਣਾ। ਸਾਡਾ ਆਪਣਾ ਸੰਗਠਨ ਅਸੀਂ ਆਪ ਤਿਆਰ ਕਰ ਰਹੇ ਹਾਂ। ਅਸੀਂ ਤਾਂ ਇਹ ਵੀ ਕਹਿੰਦੇ ਹਾਂ, ਭਾਈ ਸਹੀ ਬੰਦੇ ਲਿਆਓ। ਜੇ ਤੁਸੀਂ ਗਲਤ ਬੰਦੇ ਸਾਡੇ ਤੇ ਥੋਪੋਗੇ, ਅਸੀਂ ਉਹਨਾਂ ਨੂੰ ਮੰਨਾਂਗੇ ਹੀ ਨਹੀਂ। ਅਸੀਂ ਤਾਂ ਚੰਗੇ ਬੰਦੇ ਦੀ ਕਦਰ ਕਰਾਂਗੇ ਜਿਹੜੇ ਕਾਂਗਰਸੀ ਪਰਿਵਾਰ ਨੇ, ਜਿਹੜੇ ਕਾਂਗਰਸੀ ਸੋਚ ਨਾਲ ਚੱਲਣਗੇ, ਜਿਹੜੇ ਕਾਂਗਰਸ ਦੀ ਪਿੱਠ ਛੁਰਾ ਮਾਰਨਗੇ, ਅਸੀਂ ਉਹਨਾਂ ਨਾਲ ਕਦੇ ਵੀ ਨਹੀਂ ਤੁਰਾਂਗੇ, ਨਾ ਉਹਨਾਂ ਲੀਡਰਾਂ ਦੀ ਕਦਰ ਕਰਾਂਗੇ ਜਿਹੜੇ ਉਹਨਾਂ ਦੀ ਮਦਦ ਕਰਨਗੇ, ਜਿਹੜੇ ਸਲੀਪਰ ਸੈੱਲਾਂ ਦੀ ਮਦਦ ਕਰਨਗੇ ਸਾਡੇ ਲੀਡਰ, ਅਸੀਂ ਉਹਨਾਂ ਦੇ ਨਾਲ ਬਿਲਕੁਲ ਨਹੀਂ ਤੁਰਾਂਗੇ। ਅਸੀਂ ਉਹਨਾਂ ਨਾਲ ਤੁਰਾਂਗੇ ਜਿਹੜੇ ਧਰਮਵੀਰ ਗਾਂਧੀ ਵਰਗੇ ਜਿਹੜੇ ਕੱਟੜ ਬੰਦੇ ਨੇ, rahul ਗਾਂਧੀ ਦੀ ਟੀਮ ਦੇ ਮੈਂਬਰ ਨੇ। ਅਸੀਂ ਉਹਨਾਂ ਦੀ ਸੋਚ ਤੇ ਚੱਲਾਂਗੇ। rahul ਗਾਂਧੀ ਦੀ ਸੋਚ ਨਾਲ ਅਸੀਂ ਕੰਮ ਕਰਨ ਲੱਗੇ ਹਾਂ। ਜੋ rahul ਗਾਂਧੀ ਦੀਆਂ ਨੀਤੀਆਂ, rahul ਗਾਂਧੀ ਦੀ ਸੋਚ ਇਸ ਦੇਸ਼ 'ਚ ਆਈ ਆ, ਨਵੀਂ ਸੋਚ ਲੈ ਕੇ rahul ਗਾਂਧੀ ਦੀ ਟੀਮ ਅੱਜ, ਜਿਵੇਂ ਅੱਜ ਸਾਡੇ ਸੰਗਠਨ ਸਿਰਜਣ ਅਭਿਆਸ ਦੇ ਅਧੀਨ ਸਾਡੀ ਮਨੀਸ਼ਾ ਪਵਾਰ ਜੀ ਉਹਨਾਂ ਸੁਨੇਹਾ ਲੈ ਕੇ ਆਏ ਆ। ਅਸੀਂ ਜੀ ਆਇਆਂ ਨੂੰ ਉਹਨਾਂ ਨੂੰ ਕਿਹਾ ਤੇ ਉਹਨਾਂ ਜੋ ਸੁਨੇਹਾ ਲੈ ਕੇ ਆਏ ਆ, ਅਸੀਂ ਉਹਨਾਂ ਦੇ ਪੂਰੇ ਫੁੱਲ ਚੜਾਵਾਂਗੇ। ਜੋ
ਮਨੀਸ਼ਾ ਪਵਾਰ ਜੀ ਵੀ ਅੱਜ ਠਾਠਾਂ ਮਾਰਦੇ ਇਕੱਠ ਦੀ ਤਾਰੀਫ ਕਰ ਗਏ ਹੈ, ਤੇ ਉਹਦੇ ਬਾਰੇ ਤੁਸੀਂ?
ਦੇਖੋ, ਮੈਂ ਇੱਕ ਗੱਲ ਕਹੂੰਗਾ, ਇਹ ਇਕੱਠ ਸਾਡਾ ਨਹੀਂ, ਇਹ ਘਨੌਰ ਦੀ ਕਾਂਗਰਸੀ ਭਰਾਵਾਂ ਦਾ ਇਕੱਠ ਆ, ਕਾਂਗਰਸ ਦੀ ਸੋਚ ਦਾ ਇਕੱਠ ਆ, ਕਾਂਗਰਸ ਦੀ ਇੱਕ ਟੀਮ ਦਾ ਇਕੱਠ ਆ। ਸਾਡੇ ਤੇ ਕੁਛ ਨਹੀਂ ਹੈ। ਸਾਡੀ ਜਿਹੜੀ ਸੰਗਠਨ ਦੀ ਟੀਮ ਉਹ ਸਾਰੀ ਵਧੀਆ। ਸਾਡੇ ਕੋਲ 5739 ਮੈਂਬਰ ਸੰਗਠਨ ਦੇ ਹੈਗੇ, ਜਿਹੜੇ ਸਾਡੇ ਬੂਥ ਲੈਵਲ ਤੋਂ ਲੈ ਕੇ BLO ਲੈ ਕੇ ਹਰ ਇੱਕ ਇੱਕ ਬੂਥ ਤੇ ਸਾਡੇ 25-25 ਬੰਦੇ ਸਾਡੇ ਹੈਗੇ ਆ।